ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅਸੀਂ ਪਹੁੰਚ ਗਏ ਦੰਦਾ ਬੱਧਾ ਪਿੰਡ ਸ਼ੂਟ ਤੇ ਜੀ। ਆਓ ਜੀ, ਮਿਲਦੇ ਆ ਸਾਰਿਆਂ।
ਸਤਿ ਸ਼੍ਰੀ ਅਕਾਲ ਜੀ, ਅਸੀਂ ਪੁੱਜੇ ਹਾਂ ਦੰਦੇ ਬੱਧੇ, ਸੋ ਸ਼ੂਟ ਚੱਲੀ ਸਟੇਟ ਦਾ।
ਕੈਮਰਾਮੈਨ ਫੋਕਸ ਕਰੋ।
ਸੋ ਪਾਰ ਸ਼ੂਟ ਹੈਗਾ ਜੀ।
ਸਾਰੇ ਆਪੋ ਆਪਣੇ।
ਪਾਕਿਸਤਾਨ ਤੋਂ ਪਹੁੰਚੇ ਨੇ ਵੀਰ ਪਰਵੇਸ਼ ਸ਼ਾਹ।
ਸਰ, ਕੀ ਕਹਿਣਾ ਚਾਹੋਗੇ ਸਰ?
ਕਾਹਦੇ ਬਾਰੇ?
ਹੈ ਜੀ?
ਕਾਹਦੇ ਬਾਰੇ?
ਵੀ ਤੁਸੀਂ ਉਹ 27 ਤਰੀਕ ਨੂੰ ਜਾ ਰਹੇ ਸੀ, ਕਹਿੰਦੇ ਮੈਂ ਸੁਣਿਆ ਜਾ ਕੇ ਆਇਆ ਉੱਥੇ।
ਜਾ, ਜਾ, ਤੁਰ ਜਾ।
ਪਾਕਿਸਤਾਨ ਤੋਂ ਆਪਣੀ ਵੀਡੀਓ ਸ਼ੂਟ ਕਰ ਰਹੇ ਨੇ।
Is not ਧੰਦਾ, ਤੰਦਾ।
ਟੰਡਾ ਵੱਡਾ।
ਉਹ ਤੰਦ ਨਹੀਂ ਹੁੰਦੀ, ਚਰਖੇ ਵਾਲੀ ਤੰਦ।
Okay, okay.
ਤੰਦਾ ਬੱਧਾ।
Okay, okay.
ਬੱਧਾ ਯਾਨੀ ਕਿ ਬੱਧਾ ਹੈ।
ਸਾਡੇ ਆ ਮੈਡਮ ਨਵੇਂ ਆਰਟਿਸਟ ਸਾਨੂੰ ਪਹਿਲੀ ਵਾਰੀ ਮਿਲੇ ਨੇ। ਵੈਸੇ ਇਹ ਧੂਰੀ ਤੋਂ ਨੇ। ਹਾਂਜੀ ਮੈਡਮ ਜੀ, ਕਿਵੇਂ ਹੋ?
ਵਧੀਆ।
ਤੇ ਮੈਡਮ ਬਹੁਤ ਵਧੀਆ ਨੇ। ਤੇ ਇੱਧਰ ਸਾਡੇ ਬਾਈ ਆਹ ਦਿੜਬੇ ਤੋਂ ਨੇ ਤੇ ਬਾਈ ਇਹ ਇਹੀ ਪਿੰਡ ਇਹਨਾਂ ਦਾ ਤੇ ਬਾਈ ਦੀਪ। ਅੱਜ ਤੋਂ 5 ਸਾਲ ਅਸੀਂ
5 ਸਾਲ ਪਹਿਲਾਂ।
ਨਾ ਉਰੇ ਭਾਈ ਸਾਹਿਬ, ਇੱਧਰ।
ਐਕਸ਼ਨ।
ਕਹਿੰਦਾ ਏਸੀ ਦੇ ਪੈਸੇ ਨਾ, ਇਹਨਾਂ ਨੇ ਪਾਣੀ ਦੇ ਪੈਸੇ ਦਿੱਤੇ ਆ ਤੈਨੂੰ, ਇਹਨਾਂ ਦੀ ਕੈਮਰਾ ਆਲੇ ਦੁਆਲੇ ਘੁਮਾਈ ਜਾਣਾ, ਹੋਰ ਵੀ ਬੰਦੇ ਹੈਗੇ ਨੇ। ਹੈਂ? ਕਹਿੰਦਾ ਮੈਨੂੰ ਤਾਂ ਇਹਨੇ ਪੈਸੇ ਦਿੱਤੇ ਮੈਡਮ ਨੇ, ਇਹਦੇ ਆਲੇ ਦੁਆਲੇ।
ਹੋਰ, ਹੋਰ।
ਦੇਖੋ ਜੀ।
150 ਰੁਪਇਆ ਦੇਗਾ।
ਮੇਰੇ ਸ਼ੌਹਰ ਗੁੱਸੇ ਹੋ ਰਹੇ ਨੇ ਸਾਡੀ ਦੋਨਾਂ ਦੀ ਵੀਡੀਓ।
ਹਾਂ, ਅਸੀਂ ਮਤਲਬ ਇਹ ਪੰਜਾਬ ਉਹ ਦੇਖੀ ਕਿਵੇਂ ਡਿੱਗਿਆ
ਓ ਟਾਪੇ ਦਾ ਭਾਈ ਕਹਿੰਦੇ ਡਿੱਗ ਚੁੱਕਿਆ ਮੇਰੇ ਵੀਰੋ। ਲਓ ਜੀ, ਲਓ ਜੀ, ਅੰਬ ਦਾ ਅਚਾਰ।
ਇਹ ਚਾਰ ਅੱਜ ਮਿਲ ਗਿਆ ਜੀ। ਨਾ ਤਾਂ ਤੂੰ ਮੇਰਾ ਅਜੇ ਤੱਕ ਨਾਂ ਜਾਣਨ ਲੱਗਿਆ, ਨਾ ਤੂੰ ਮੇਰਾ।
ਇਹ ਨਾਮ ਆ ਬਾਈ ਦਾ ਜੀਵਨ ਸਿੰਘ।
ਐ ਦੱਸ ਤਾਂ, ਐ ਦੱਸ, ਐ ਦੱਸ।
ਜੀਵਨ ਸਿੰਘ।
ਨਹੀਂ, ਅਸੀਂ ਤਾਂ ਜੀ ਹੁਣ
ਤੇ ਬਾਈ ਤੁਸੀਂ ਮਤਲਬ ਤੁਸੀਂ ਦੇਖੋਗੇ ਹੁਣ ਸਾਡੇ ਨਾਲ ਹੀ ਇਕੱਠੇ ਅਸੀਂ ਕੰਮ ਕਰਿਆ ਕਰਾਂਗੇ।
ਓਕੇ ਜੀ। ਤੇ ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਇਕੱਠੇ ਕੰਮ ਕਰਾਂਗੇ ਵੀਰੇ।
ਦੇਖਿਓ ਬਾਈ ਦੀ ਤੇ ਬਾਈ ਦੀਪ ਵੀ ਹੋਇਆ ਕਰੂਗਾ। ਤੇ ਇਹ ਵੀ ਜਲਦੀ ਆਪਣਾ ਕੰਮ ਨਵਾਂ ਸਟਾਰਟ ਕਰਨਗੇ ਬਾਈ।
ਦੀਪ ਦੇ ਲਾਈ ਖੜੇ ਨੇ ਸਾਰੇ ਕੈਮਰਾ।
ਬਾਈ ਦੀਪ ਜੀ ਰਣੀਕਿਆਂ ਤੋਂ। ਬਾਈ ਜੀਵਨ ਜੀ ਕਿੱਥੋਂ ਵੀਰੇ?
ਪਿੰਡ ਦਾ ਦਿਆਲਗੜ੍ਹ ਜੀ, ਜੀ ਦਿੜਬਾ ਕਹਿ ਦਿੰਦੇ ਨੇ ਨੇੜੇ।
ਹਾਏ, ਵੀਰਾ ਕਹਿ ਕੇ ਸਵਾਦ ਹੀ ਗਾਲਤਾ।
ਬਾਬਾ ਕਹਿ ਕੇ। ਚੱਜ ਨਾਲ ਬਣ, ਤੂੰ ਤਾਂ ਬਣਨਾ ਜੇ ਤੂੰ।
ਹਾਂ, ਚਲੋ। ਹਾਂ, ਸੀਨ ਉੱਥੋਂ ਲੋ।
ਚਲੋ। ਲਓ ਜੀ, ਅਸੀਂ ਮੋਟਰ ਤੇ ਪੀ ਰਹੇ ਹਾਂਗੇ ਠੰਡਾ ਠੰਡਾ ਪਾਣੀ।
ਚਲੋ, ਘੁਮਾਓ ਬਾਈ, ਮੋਟਰਸਾਈਕਲ ਘੁਮਾਓ।
ਕਿਵੇਂ ਜੇ ਮਾਰੀ ਤੇ ਉਹਨਾਂ ਨੇ ਛਾਲ, ਕਿਵੇਂ ਜੇ ਭਰਤੀ ਕਰੀ ਸੀ?
ਛਾਲ ਕੋਈ ਗੱਲ ਨਹੀਂ।
ਮੈਡਮ ਕਰਦੇ ਕੰਮ।